ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਬਰਗਾੜੀ ਖੜੇ ਆ ਤੇ ਨਾ ਆਪਣੇ ਇੱਕ ਕਾਫੀ ਭਰਾ ਪੁੱਛਦੇ ਸੀ ਵੀ ਗੰਢਿਆਂ ਦੀ ਪਨੀਰੀ ਖਤਮ ਹੋ ਗਈ, ਨਰਸਰੀਆਂ ਚੋਂ ਮਿਲ ਨਹੀਂ ਰਹੀ, ਠੀਕ ਹੈ। ਤੇ ਬਾਈ ਨੇ ਨਾ ਥੋੜੀ ਜਿਹੀ ਲੇਟ ਲਾਈ ਸੀਗੀ, ਪਹਿਲਾਂ ਵੀ ਬਾਈ ਨੇ ਪਨੀਰੀ ਵੇਚਤੀ, ਤੇ ਜਿਹੜੀ ਹੁਣ ਸਹੀ ਦਿਨਾਂ ਦੀ ਹੈਗੀ ਆ ਪਨੀਰੀ ਉਹ ਤੁਹਾਨੂੰ ਬਰਗਾੜੀ ਪਿੰਡ ਤੋਂ ਮਿਲ ਜੂਗੀ ਤੇ ਬਹੁਤ ਜਾਇਜ਼ ਰੇਟ ਹੋਣਗੇ, ਇਹ ਆਪਣੀ ਗਾਰੰਟੀ ਹੈ। ਤੇ ਬੀਜ ਬਾਰੇ ਕਿਹੜੇ ਕਾਣ ਹੈਗੇ ਆ ਇਹ ਤੇ ਕਿਵੇਂ ਲੱਗਣੀ ਆ, ਸਾਰਾ ਬਾਈ ਨਾਲ ਜਾਣਕਾਰੀ ਲਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਮੱਲਕਿਆ। ਮੇਰੀ ਬਰਗਾੜੀ ਨਰਸਰੀ ਬਣਾਈ ਵੀ ਹੈ ਇੱਥੇ।
ਠੀਕ ਹੈ ਜੀ। ਇਹਦਾ ਐਡਰੈਸ ਕੀ ਹੈ ਆਪਣਾ ਨਰਸਰੀ ਦਾ ਜੀ?
ਇਹ H D F C bank ਦੇ ਜਮਾਂ ਸਾਹਮਣੇ ਹੈ ਜੀ, ਨਾਲ ਸਨੇਕਰ ਆ ਬਣਿਆ ਹੋਇਆ, ਇੱਧਰਲੇ ਪਾਸੇ ਮੰਡੀ ਜਿਹੜੀ ਹੁੰਦੀ ਪੁਰਾਣੀ ਇਹਦੇ ਨਾਲ ਆ ਬਿਲਕੁਲ ਜੀ।
ਠੀਕ ਹੈ ਬਾਈ ਜੀ। ਬਾਈ ਜਿਹੜੀ ਆਪਾਂ ਹੁਣ ਆਹ ਪਨੀਰੀ ਦੇਖੀ ਨੇ ਵੀਡੀਓ 'ਚ, ਇਹ ਕਿਹੜਾ ਬੀਜ ਹੈ ਇਹ?
ਇਹ ਐਲ ਅਠਾਈ ਹੈ ਜੀ ਹੋਰਟੀਕਲ ਦਾ।
ਹਾਂਜੀ,
ਦੂਸਰੇ ਨਾਲੋਂ ਆਪਾਂ ਲੇਟ ਲਾਇਆ ਸੀਗਾ, ਬਿਲਕੁਲ ਸਹੀ ਸਮੇਂ ਸੱਠ ਦਿਨ ਦੀ ਇਹ ਵੈਰਾਈਟੀ ਹੈ ਜੀ। ਹੁਣ ਸੱਠ ਦਿਨ ਦਾ ਇਹਦਾ ਮਤਲਬ ਉਮਰ ਹੋ ਗਈ ਆ।
ਠੀਕ ਹੈ ਬਾਈ। ਤੇ ਇਹ ਬਾਈ ਬੀਜ ਦੀ ਗਾਰੰਟੀ ਹੋਊਗੀ ਕਾਣ ਦੀ?
ਫੁੱਲ ਗਾਰੰਟੀ ਹੈ ਜੀ, ਹੋਰਟੀਕਲ ਦਾ ਸੀਡ ਆ ਇਹ।
ਸਾਰੇ ਬਿੱਲ ਬੁੱਲ ਪਏ ਆ ਤੁਹਾਡੇ ਕੋਲੇ।
ਹਾਂ, ਸਾਰਾ ਕੁਛ ਹੈਗਾ ਜੀ।
ਠੀਕ ਹੈ। ਤੇ ਬਾਈ ਰੇਟ ਕੀ ਰੱਖਿਆ ਹੁਣ? ਮੰਨ ਲਓ ਜੇ ਕਈ ਆਪਾਂ ਕਈ ਬਹੁਤ ਤੋਲ ਕੇ ਦਿੰਦੇ ਹੋ ਕਿ ਫੁੱਟ ਦੇ ਹਿਸਾਬ ਨਾਲ ਦਿੰਦੇ ਹੋ?
ਅਸੀਂ ਫੁੱਟ ਦੇ ਹਿਸਾਬ ਨਾਲ ਦਿੰਦੇ ਹਾਂ, ਅੱਸੀ ਰੁਪਈਏ ਕਿੱਲੋ ਦੇ ਹਿਸਾਬ ਨਾਲ ਦਿੰਦੇ। ਜੇ ਅੱਧੇ ਕਿੱਲੇ ਕਿੱਲੇ ਵਾਲਾ ਹੋਵੇ ਉਹਨੂੰ ਹੋਰ ਰੇਟ ਘੱਟ ਲਾਵਾਂਗੇ।
ਮੰਨ ਲਓ ਜਿਹੜੇ ਨੇ ਕਿੱਲਾ ਦੋ ਕਿੱਲੇ ਲਾਉਣਾ ਵਾਹਣ, ਉਹਨੂੰ ਹੋਰ ਦਸ ਪੰਦਰਾਂ ਰੁਪਏ ਘਟਾ ਦਿਓਗੇ।
ਹਾਂ ਬਿਲਕੁਲ ਜੀ, ਉਹਨੂੰ ਆਪਾਂ ਘੱਟ ਲਾਵਾਂਗੇ।
ਪਹਿਲਾਂ ਹੀ ਬਈ ਅੱਸੀ ਰੁਪਏ ਵੀ ਘੱਟ ਆ ਰੇਟ ਆ ਨਾ, ਮੰਨ ਲਓ ਸੌ ਰੁਪਏ ਵੀ ਵੇਚੀ ਜਾਂਦੇ ਲੋਕ ਹਨਾ।
ਹਾਂ, ਆਪਣਾ ਇੱਥੇ ਨਵਾਂ ਕੰਮ ਆ ਜੀ। ਪਹਿਲਾਂ ਆਪਣੇ ਪਿੰਡ ਮੱਲ ਕੇ ਹੁੰਦੀ ਸੀ, ਹੁਣ ਇੱਥੇ ਆਪਾਂ ਨਰਸਰੀ ਬਣਾਈ ਆ।
ਠੀਕ ਹੈ ਜੀ,
ਆਪਾਂ ਨਾਲ ਵੱਧ ਤੋਂ ਵੱਧ ਲੋਕ ਜੋੜਨੇ ਆ ਵੀ ਉਹਨਾਂ ਨੂੰ ਵਧੀਆ ਚੀਜ਼ ਮਿਲੇ, ਤਾਂ ਜੋ ਹਰ ਇੱਕ ਦੇ ਗੰਢਿਆਂ ਦਾ ਚੰਗਾ ਝਾੜ ਮਿਲ ਸਕੇ।
ਠੀਕ ਹੈ ਬਾਈ ਜੀ। ਤੇ ਇੱਕ ਨਾ ਬਾਈ ਜਿਹੜੇ ਤੁਸੀਂ ਦਿਨਾਂ ਦੀ ਗੱਲ ਕਰੀਏ ਬਾਈ ਆਪਣੀ ਸੱਠ ਦਿਨਾਂ ਦੀ, ਇਹ ਦਿਨਾਂ ਦਾ ਵੀ ਬਈ ਫਰਕ ਹੁੰਦਾ ਪਨੀਰੀ ਦਾ?
ਬਿਲਕੁਲ ਪੈਂਦਾ ਜੀ। ਇਹ ਜਨਵਰੀ ਦੇ ਦਸ ਤਰੀਕ ਤੋਂ ਸ਼ੁਰੂ ਹੁੰਦੀ ਹੈ ਜੀ ਜਿਹੜੀ ਐਲ ਅਠਾਈ ਆ।
ਹਾਂਜੀ,
ਜੇ ਚੰਗਾ ਝਾੜ ਲੈਣਾ, ਇਹ ਸੌ ਤੋਂ ਲੈ ਕੇ ਇੱਕ ਸੌ ਤੀਹ ਕੁਇੰਟਲ ਤੱਕ ਝਾੜ ਦੇ ਦਿੰਦਾ ਕਿੱਲੇ ਦਾ।
ਠੀਕ ਹੈ ਜੀ,
ਤੇ ਇਹਦੀ ਜਿਹੜੀ ਸਮਾਂ ਇਹ ਜਨਵਰੀ ਤੋਂ ਦਸ ਜਨਵਰੀ ਤੋਂ ਸ਼ੁਰੂ ਹੁੰਦਾ ਲਵਾਈ ਇਹਦੀ।
ਠੀਕ ਹੈ ਜੀ।
ਹਾਂਜੀ,
ਹੁਣ ਮੰਨ ਲਓ ਪੂਰੀ ਸਹੀ ਹੈ। ਕਈ ਨਰਸਰੀਆਂ ਦੇ ਵੱਡੀ ਵੱਡੀ ਦੇਈ ਜਾਂਦੇ, ਉਹ 'ਚ ਵੀ ਬੰਦੇ ਨੂੰ ਹਨਾ ਜਿਵੇਂ ਮੰਨ ਲਓ ਉਹ ਥਾਂ ਘੱਟ ਵੀ ਲਾਉਂਦੇ ਹੋਵੇ।
ਹਾਂ, ਉਹ ਕਈਆਂ ਦੀ ਅੱਸੀ ਦਿਨ ਦੀ, ਨੱਬੇ ਦਿਨ ਦੀ ਹੋ ਗਈ, ਉਹ ਗਢੇਲ ਕੱਢੂਗੀ ਜਾਂ ਤੁਹਾਨੂੰ ਉਹ ਤੋਂ ਕੱਟ ਕੇ ਲਾਉਣੀ ਪਊਗੀ।
ਠੀਕ ਹੈ,
ਇਹਨੂੰ ਤੁਹਾਨੂੰ ਸਾਈਜ਼ ਵੇਖ ਲਓ, ਚਾਰ ਇੰਚ ਦੀ ਹੈ, ਇਹਨੂੰ ਕੱਟਣ ਦੀ ਲੋੜ ਨਹੀਂ ਪੈਂਦੀ ਗੀ ਤੇ ਵਧੀਆ ਝਾੜ ਦੇਊ।
ਜੜ ਜੁੜ ਵੀ ਵਧੀਆ ਬਣੀ ਜਾਂਦੀ।
ਜਿੰਨਾ ਜਿੱਡੀ ਉਮਰ ਘੱਟ ਹੋਊਗੀ ਗੰਢੇ ਦਾ, ਉਨਾ ਹੀ ਗੰਢੇ ਦਾ ਸਾਈਜ਼ ਵਧੀਆ ਬਣੂਗਾ ਜੀ।
ਠੀਕ। ਇਹ ਗੰਢਾ ਕਿਹੜਾ ਬਈ, ਲਾਲ ਕਿ ਨਾਸਕ ਵਾਲਾ ਕਿਹੜਾ ਕਹਿ ਦਿੰਦੇ?
ਐਲ ਅਠਾਈ ਲਾਲ, ਐਲ ਅਠਾਈ ਲਾਲ ਰੰਗ ਦਾ ਗੰਢਾ ਜੀ, ਤੇ ਇਹਦੀ ਕਪੈਸਿਟੀ ਸਭ ਤੋਂ ਜ਼ਿਆਦਾ ਹੁੰਦੀ ਸਟੋਰੇਜ ਦੀ, ਦਸ ਮਹੀਨੇ ਤੱਕ ਇਹ ਸਟੋਰ ਆਪਾਂ ਘਰੇ ਕਰ ਸਕਦੇ ਹਾਂ।
ਹਾਂ, ਇਹ ਵੀ ਆ, ਕਈ ਨਾ ਘਰੇ ਪਏ ਭੁੱਖਾਂ ਹੀ ਕੱਢ ਜਾਂਦੇ ਨਾ ਬਈ,
ਹਾਂ ਹਾਂ, ਜਿਵੇਂ ਹਾਈਬ੍ਰਿਡ ਹੁੰਦਾ ਉਹਨੂੰ ਦੋ ਕੁ ਮਹੀਨੇ ਸਟੋਰ ਕਰ ਸਕਦੇ, ਇਹਨੂੰ ਆਪਾਂ ਦਸ ਮਹੀਨੇ।
ਜਿਹੜੇ ਬਈ ਵੱਡੇ ਵੱਡੇ ਗੰਢੇ ਹੁੰਦੇ ਆ ਉਹ ਕਹਿ ਦਿੰਦੇ ਜ਼ਿਆਦਾ ਵਿਖਾ।
ਹਾਂ ਹਾਂ ਜੀ, ਉਹ ਹਾਈਬ੍ਰਿਡ ਹੁੰਦੇ ਆ, ਉਹ ਦੋ ਕੁ ਮਹੀਨੇ ਸਟੋਰ ਕਰ ਸਕਦੇ, ਇਹਨੂੰ ਆਪਾਂ ਦਸ ਮਹੀਨੇ ਘਰੇ ਸਟੋਰ ਕਰ ਸਕਦੇ ਹਾਂ। ਐਲ ਐਲ ਅਠਾਈ ਦੀ ਆ ਸਭ ਤੋਂ ਜ਼ਿਆਦਾ ਉਮਰ ਜਿਹੜੀ ਸਟੋਰ ਹੋ ਜਾਂਦੀ ਹੈ।
ਠੀਕ ਹੈ ਬਾਈ ਜੀ। ਤੇ ਬਾਕੀ ਲੈ ਬਈ ਦੋਸਤੋ, ਜਿਹੜੇ ਨੇ ਨਾ ਘਰੇ ਲਾਉਣੀ ਆ ਹਨਾ, ਕੋਈ ਦੋ ਚਾਰ ਮਰਲੇ ਲਾਉਣੇ ਆ ਤੇ ਉਹ ਬਾਈ ਕੋਲੇ ਜ਼ਰੂਰ ਪਹੁੰਚ ਕਰੋ, ਇਹ ਦੂਰ ਜਾਣ ਦੀ ਤੁਹਾਨੂੰ ਲੋੜ ਨਹੀਂ, ਬਾਈ ਦੀ ਜ਼ਿੰਮੇਵਾਰੀ ਆ। ਬਾਈ ਕਹਿੰਦਾ ਬਿੱਲ ਦੇਖ ਲਓ ਜੇ, ਪੈਕਟ ਵੀ ਪਏ ਹੋਣਗੇ ਹਨਾ ਬਾਈ ਇਹਦੇ, ਸਾਰੇ ਬਾਈ ਨੇ ਪ੍ਰੂਫ ਰੱਖੇ ਆ।
ਹਾਂ ਹਾਂ, ਪਏ ਆ ਜੀ, ਪਏ।
ਤੇ ਬਾਈ ਕਿੰਨਾ ਏਰੀਆ ਆਪਣਾ ਇਹ?
ਇਹ ਆਪਣਾ ਇੱਕ ਕਿੱਲਾ ਲਾਇਆ ਸੀਗਾ ਜੀ, ਇਸ ਟਾਈਮ ਆਪਣੇ ਕੋਲ ਅੱਧੇ ਕਿੱਲੇ ਦੀ ਪਨੀਰੀ ਹਜੇ ਪਈ ਆ।
ਹਾਂਜੀ। ਤੇ ਬਾਈ ਵਾਹਣ ਕਿੰਨਾ ਲੱਗ ਜੂ ਇਹਦੇ ਨਾਲ, ਜੇ ਮੰਨ ਲਓ ਆਪਾਂ ਸਾਰੀ ਪੱਟ ਕੇ ਲਾਉਣੀ, ਕਿੰਨੇ ਵਾਹਣ ਦੀ ਤੁਹਾਡੇ?
ਇੱਕ ਕਿੱਲੇ ਨਾਲ ਤੇ ਜੇ ਤੁਸੀਂ ਕਿੱਲੇ ਦੀ ਪਨੀਰੀ ਉਹਦੇ ਨਾਲ ਤੇਤੀ ਕਿੱਲੇ ਲੱਗ ਜਾਂਦੇ ਆ।
ਠੀਕ ਹੈ।
ਹਾਂਜੀ
ਮੰਨ ਲਓ ਪੰਦਰਾਂ ਵੀਹ ਕਿੱਲਿਆਂ ਦੀ ਪਨੀਰੀ ਸੋਥੋਂ ਕੋਈ ਭਰਾ ਲਿਜਾ ਸਕਦੇ ਆ ਨਾ, ਜੇ ਕਈ ਵਾਰੀ ਕਿਸੇ ਨੇ ਇਕੱਠੇ ਵੀ ਲਾਉਣੇ, ਪਨੀਰੀ ਨਹੀਂ ਮਿਲਦੀ ਜਾਂ ਕਈ ਏਰੀਆ।
ਹਾਂਜੀ ਹਾਂਜੀ ਲਿਜਾ ਸਕਦੇ। ਹਾਂਜੀ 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 ਕੋਈ ਅੱਧੇ ਕਿੱਲੇ ਵਾਲਾ ਕਿੱਲੇ ਆ, ਉਹਨੂੰ ਆਪਾਂ ਰੇਟ ਹੋਰ ਘੱਟ ਲਾ ਲਾਂਗੇ।
ਠੀਕ ਹੈ।
ਹਾਂਜੀ ਬ-
ਤੇ ਬਾਕੀ ਬਾਈ ਕਈ ਭਰਾ ਆਪਣੇ ਚੈਨਲ ਨਾਲ ਦੂਰੋਂ ਜੁੜੇ ਆ, ਤੇ ਤੁਸੀਂ ਘੱਟੋ ਘੱਟ ਕਿੰਨਾ ਆਰਡਰ ਜਾਂ ਬੱਸਾਂ ਤੇ ਕਿਵੇਂ ਭੇਜ ਸਕਦੇ ਹੋ, ਡਿਲੀਵਰੀ ਕਰ ਸਕਦੇ ਹੋ?
ਹਾਂਜੀ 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 ਕਰ ਸਕਦੇ ਆ, ਬੰਦਾ ਮਤਲਬ ਫੋਨ ਤੇ ਸੰਪਰਕ ਕਰ ਲੇ।
ਘੱਟੋ ਘੱਟ ਕਿੰਨਾ ਕੁ ਆਰਡਰ ਹੋਵੇ ਜੀ ਜਿਹੜਾ ਤੇ?
ਅੱਧੇ ਕਿੱਲੇ ਦਾ ਤਾਂ ਹੋਵੇ ਹੀ ਜਾਂ ਦੋ ਕਨਾਲ ਤੱਕਰ ਫੇਰ ਹੀ ਆਪਾਂ ਵੇਚ।
ਠੀਕ ਹੈ, ਦੋ ਕਨਾਲ, ਤਿੰਨ ਕਨਾਲ ਜਾਂ ਉਦੋਂ ਉੱਤੇ ਹੋਵੇ ਤੇ ਬੱਸ ਤੇ ਰੱਖ ਕੇ ਭੇਜ ਦੋਗੇ।
ਹਾਂਜੀ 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 ਹਾਂਜੀ
ਠੀਕ ਹੈ, ਤੇ ਵਧੀਆ ਬਾਈ ਸਾਰਾ ਹੋਊਗਾ।
ਤੇ ਆਪਣੇ ਕੋਲੇ ਜੀ ਬਾਗਬਾਨੀ ਦੇ ਬੂਟੇ ਵੀ ਹੁੰਦੇ ਆ, ਉਹ 'ਚ ਆਪਾਂ ਨੂੰ ਸੇਬ ਮਿਲ ਜਾਣਗੇ, ਅੰਨਾ ਸੇਬ, ਹਰਮਨ ਮਿਲ ਜੂਗਾ, ਚਿੱਟੀ ਜਾਮਣ ਮਿਲ ਜੂਗੀ, ਕਾਲੀ ਜਾਮਣ ਮਿਲ ਜੂਗੀ, ਆਂਧਰਾ ਦੀ ਮਿਲ ਜੂਗੀ, ਅ, ਜੈਤੂਨ ਵੀ ਹੈਗਾ ਜੀ ਆਪਣੇ ਕੋਲੇ, ਤੇ ਹੋਰ ਅ, ਤਕਰੀਬਨ ਸਾਰੇ ਫੁੱਲ ਰੇਂਜ ਹੈਗੇ ਆਪਣੇ ਕੋਲੇ ਪੌਦੇ।
ਠੀਕ ਹੈ, ਠੀਕ ਹੈ, ਸਾਰੇ ਉਹ ਵੀ ਵੈਰਾਈਟੀ ਗਾਰੰਟੀ ਵਾਲੀ, ਗਾਰੰਟੀ ਵਾਲੀ ਵੈਰਾਈਟੀ ਹੋਊ।
ਹਾਂਜੀ ਹਾਂਜੀ ਗਰੰਟੀ ਵਾਲੀ ਰੇਟ।
ਠੀਕ ਹੈ ਬਾਈ ਜੀ,
ਸੇਬ, ਬੇਰੀ ਸਾਰੇ, ਮਤਲਬ ਗਰਮੀ ਵਾਲਾ ਨਿੰਬੂ ਸਾਰੇ ਮਿਲ ਜਾਣਗੇ ਜੀ ਆਪਣੇ ਕੋਲੇ।
ਠੀਕ ਹੈ ਜੀ,
ਚੁਣ ਚੁਣ ਕੇ ਮਤਲਬ ਬੂਟੇ ਲਿਆਏ ਆਪਾਂ, ਜੇ ਕਿਸੇ ਨੂੰ ਜ਼ਰੂਰਤ ਹੋਵੇ ਬਾਗਬਾਨੀ ਬੂਟਿਆਂ ਦੀ, ਉਹ ਸਾਰੇ ਹੈਗੇ ਆਪਣੇ ਕੋਲ।
ਠੀਕ ਹੈ ਬਾਈ ਜੀ। ਤੇ ਲੈ ਬਈ ਦੋਸਤੋ, ਪੂਰੀ ਤੰਦਰੁਸਤ ਪਨੀਰੀ ਹੈਗੀ ਆ, ਕਣ ਹੈਗੀ ਆ। ਤੇ ਬਈ ਇਹਦੇ ਹੁਣ ਕਿੰਨੇ ਦਿਨ ਹੈਗੇ ਆ ਗੰਢੇ ਲਾਉਣ ਦੇ ਲਾਸਟ, ਜੇ ਮੰਨ ਲਾ ਜਿਵੇਂ ਹੁਣ ਜਿਹੜੇ ਭਰਾਵਾਂ ਨੇ
ਪੰਦਰਾਂ ਫਰਵਰੀ ਤੱਕ ਆਪਾਂ ਗੰਢਾ ਲਾ ਸਕਦੇ ਹਾਂ।
ਜਿਵੇਂ ਘਰੇ ਲਾਉਣੇ ਆ ਕਿਸੇ ਨੇ ਜਾਂ
ਹਾਂ, ਪੰਦਰਾਂ ਫਰਵਰੀ ਤੱਕ ਬਹੁਤ ਵਧੀਆ ਰੁੱਤ ਆ, ਲਾ ਸਕਦੇ ਹਾਂ। ਵਧੀਆ ਝਾੜ ਲੈਣਾ ਤਾਂ ਇਹ ਮਤਲਬ ਬਹੁਤ ਵਧੀਆ ਮੌਸਮ ਆ ਆਪਣੇ ਵਾਸਤੇ।
ਠੀਕ ਹੈ। ਤੇ ਵਾਹਨ ਦੀ ਬਈ ਕਿਵੇਂ ਤਿਆਰੀ ਕਰਨ ਖੇਤ ਦੀ, ਜਿਵੇਂ ਮੰਨ ਲਾ ਚਲੋ ਜਿਹੜੇ ਜ਼ਿਆਦਾ ਲਾਉਣਾ ਉਹਨਾਂ ਦੀ ਤਾਂ ਪੜ੍ਹਾਈ ਕਰੀ ਹੁੰਦੀ ਹੈ ਗੰਢਿਆਂ ਤੇ ਹਨਾ, ਜਿਵੇਂ ਕਿਸੇ ਨੇ ਮੇਰੇ ਵਰਗੇ ਨੇ ਦੋ ਚਾਰ ਮਰਲੇ ਲਾਉਣੇ ਆ ਘਰੇ ਆਪਦੇ ਖਾਣ ਨੂੰ।
ਹਾਂਜੀ, ਮੈਂ ਤੁਹਾਨੂੰ ਕਿੱਲੇ ਦਾ ਹਿਸਾਬ ਦੱਸ ਦਿੰਦਾ ਜੀ।
ਹਾਂਜੀ,
ਵਾਹ ਨੂੰ ਚੰਗੀ ਤਰ੍ਹਾਂ ਹਲਾਂ ਨਾਲ ਵਾਹ ਕੇ ਉਦੋਂ ਬਾਅਦ ਦੀ ਖਾਦ ਖਿਲਾਰਨੀ ਆ, ਸੁਹਾਗਾ ਮਾਰ ਕੇ ਖਾਦ ਖਿਲਾਰ। ਡੇਢ ਗੱਟਾ ਡੀ ਏ ਪੀ, ਇੱਕ ਗੱਟਾ ਪਟਾਸ ਦਾ ਜੀ, ਤੇ ਦਸ ਕਿਲੋ ਕੈਲਸ਼ੀਅਮ, ਪੰਜ ਕਿਲੋ ਸਲਫਰ, ਦੋ ਗੱਟੇ ਯੂਰੀਆ। ਕਹਿੰਦੇ ਪਾਉਣੀ ਨਹੀਂ, ਬਿਲਕੁਲ ਯੂਰੀਆ ਪੈਂਦੀ ਆ ਜੀ। ਇਹ ਇੱਕ ਕਿੱਲੇ ਦੀ ਡੋਜ਼ ਆ, ਇਹਨੂੰ ਮਤਲਬ ਤੁਸੀਂ ਵੰਡ ਸਕਦੇ ਆ।
ਠੀਕ ਹੈ।
ਜੇ ਚੰਗਾ ਝਾੜ ਲੈਣਾ ਇੰਨਾ ਵੈਰਾਈਟੀ ਪਊਗੀ। ਮੈਂ ਫੇਰ ਵੀ ਦੱਸ ਦਿੰਦਾ, ਡੇਢ ਗੱਟਾ ਡੀ ਏ ਪੀ, ਇੱਕ ਗੱਟਾ ਪਟਾਸ, ਦੋ ਗੱਟੇ ਯੂਰੀਆ, ਦਸ ਕਿਲੋ ਦੂਜਾ ਆਪਣਾ ਕੈਲਸ਼ੀਅਮ, ਪੰਜ ਕਿਲੋ ਸਲਫਰ, ਇਹ ਇੱਕ ਕਿੱਲੇ ਦੀ ਡੋਜ਼ ਆ ਜੇ ਚੰਗਾ ਝਾੜ ਲੈਣਾ ਤਾਂ।
ਤੇ ਜੇ ਭਰਾ ਕਿਸੇ ਨੇ ਮੰਨ ਲਓ ਘਰੇ ਖਾਣ ਵਾਸਤੇ ਲਾਉਣੀ ਆ, ਰੇਹ ਰੂ ਨਹੀਂ ਪਾਉਣੀ।
ਰੂੜੀ ਦੀ ਰੇਹ ਪਾ ਲਓ, ਗਡੋਇਆਂ ਦੀ ਖਾਦ ਪਾ ਲਓ।
ਠੀਕ ਹੈ। ਤੇ ਇੱਕ ਸਵਾਹ ਹੀ ਭੁੱਕੀਆਂ ਦੇ ਉੱਤੇ ਜੀ।
ਜਿਹੜੀ ਆਪਣੀ ਆਪਣੀ ਘਰ ਦੀ ਸਵਾਹ ਪਾਥਾਂ ਦੀ, ਉਹ ਸਭ ਤੋਂ ਬੈਸਟ ਆ। ਦੂਜੀ ਸਵਾਹ ਇਹ 'ਚ ਪਾਉਣ ਦੀ ਲੋੜ ਨਹੀਂ ਹੋਰ, ਜਿਵੇਂ ਆਪਾਂ ਸੇਲਰਾਂ ਵਾਲੀ ਪਾ ਉਹ ਨਹੀਂ ਇਹਦੇ ਵਾਸਤੇ, ਉਹਦੇ ਵਿੱਚ ਪਟਾਸ ਬਹੁਤ ਹੁੰਦੀ ਜਿਹੜੀ ਪਾਥਾਂ ਦੀ ਮਤਲਬ ਸਵਾਹ ਹੁੰਦੀ, ਉਹ ਪਾਉਣੀ ਚਾਹੀਦੀ, ਉਹ ਕਰਦੇ ਤਾਂ ਬੈਸਟ ਆ ਜੀ।
ਠੀਕ ਹੈ, ਦੂਜਾ ਉਹ ਨਹੀਂ ਕੰਮ ਕਰਦਾ। ਮਲਚਿੰਗ ਕਰ ਸਕਦੇ ਆ ਜੀ। ਠੀਕ ਹੈ, ਪਰਾਲੀ ਦੀ ਕਰੇ ਕਿ ਤੂੜੀ ਦੀ ਵਧੀਆ ਰਹਿੰਦੀ ਹੈ?
ਨਹੀਂ, ਤੂੜੀ ਦੀ ਇਹਦੇ ਤੇ ਹੋਣੀ ਨਹੀਂ, ਗੰਢੇ ਦੀ ਉਹ ਤਾਂ ਕਣਾਂ ਤੇ ਆਪਾਂ ਜਾਂ ਬੀਜਦੇ ਜਾਂ ਲਸਣ ਮਤਲਬ ਜਿਹੜਾ ਆਪ ਦੀ ਆਪ ਉਹਦੇ ਤੇ ਆਪਾਂ ਕਰ ਸਕਦੇ ਹਾਂ, ਇਹਦੇ ਤੇ ਨਹੀਂ।
ਠੀਕ, ਇਹ ਤੇ ਨਹੀਂ ਹੁੰਦੀ।
ਹਾਂਜੀ ਹਾਂਜੀ।
ਠੀਕ ਹੈ। ਲੈ ਬਾਈ, ਬਾਈ ਐਡਰੈਸ ਤੇ ਫੋਨ ਨੰਬਰ ਜ਼ਰੂਰ ਦੱਸ ਦਿਓ ਜਿਹਦੇ ਤੁਹਾਡੇ ਨਾਲ ਸੰਪਰਕ ਹੋ ਸਕੇ।
ਨੰਬਰ ਮੇਰਾ ਹੈਗਾ ਅਠਾਨਵੇਂ ਜ਼ੀਰੋ ਤੀਹ ਚੁਰਾਸੀ ਤਿੰਨ ਸੌ ਇਕਵੰਜਾ। ਐਡਰੈਸ ਹੈਗਾ ਜੀ ਸਾਹਮਣੇ ਬਰਗਾੜੀ ਪਿੰਡ ਦੇ ਵਿੱਚ, ਸਾਹਮਣੇ H D F C bank ਆ ਜੀ, ਨਾਲ ਪੰਪ ਆ।
ਨਾਲ ਪੰਪ ਆ ਨਾ ਜੀ।
ਹਾਂਜੀ, ਇੰਡੀਅਨ ਆਇਲ ਦਾ ਪੰਪ ਆ। ਇੱਧਰਲੇ ਪਾਸੇ ਆਪਣੇ ਸਨੈਕਰ ਆ, ਇੱਧਰਲੇ ਪਾਸੇ ਮੰਡੀ, ਹੁਣ ਕੇ ਬੱਸ ਸਟੈਂਡ ਬਣ ਗਿਆ, ਉਧਰਲੇ ਪਾਸੇ ਵਿਖਾ ਦਿਓ ਜੀ, ਉਹ ਬੈਂਕ ਦੇ ਬਿਲਕੁਲ ਸਾਹਮਣੇ ਆ ਜੀ, ਮੇਨ ਰੋਡ ਤੇ।
ਠੀਕ ਆ, ਮੰਡੀ ਦਾਣਾ ਮੰਡੀ ਹੈਗੀ, ਉਹ ਤਾਂ ਆਪਾਂ ਬਾਹਰੋਂ ਵੀ ਬਾਈ ਸ਼ਾਟ ਲਾ ਦਾਂ। ਠੀਕ ਹੈ ਜੀ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।